ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਭੁੱਲਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਜੇ ਗੱਲ ਕਰੀਏ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਛੇ ਗਾਵਾਂ, ਪੰਜ ਤੋਂ ਛੇ ਗਾਵਾਂ ਤਾਜ਼ੀਆਂ ਸੂਈਆਂ ਤੇ ਇੱਕ ਤਾਜ਼ੀ ਸੂਈ ਮੱਝ ਆ। ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੈ ਜੀ, ਵਧੀਆ ਜੀ।
ਨਾਂ ਦੱਸਿਓ ਬਾਈ ਆਪਣਾ।
ਮੇਰਾ ਨਾਮ ਰਾਜਾ ਭੁੱਲਰ ਹੈ ਜੀ।
ਰਾਜਾ ਸਿੰਘ ਭੁੱਲਰ, ਠੀਕ ਆ।
ਹਾਂਜੀ।
ਤੇ ਬਾਈ ਵਪਾਰ ਦਾ ਕੰਮ ਹੀ ਆ?
ਆ ਹੁਣੇ ਸ਼ੁਰੂ ਕੀਤਾ ਜੀ ਤਾਜ਼ਾ ਜੀ।
ਠੀਕ ਆ, ਨਵਾਂ ਹੀ ਸ਼ੁਰੂ ਕੀਤਾ?
ਹਾਂਜੀ ਹਾਂਜੀ।
ਠੀਕ ਆ।
ਪਹਿਲੀ ਵੀਡੀਓ ਹੈ ਜੀ ਆਪਣੀ।
ਠੀਕ ਆ, ਵੀਡੀਓ ਪਹਿਲੀ ਹੀ ਆ।
ਹਾਂਜੀ ਹਾਂਜੀ।
ਠੀਕ ਆ, ਤੇ ਕਿੰਨੇ ਕੁ ਜਾਨਵਰ ਹੁਣ ਹੋਇਆ ਕਰਨਗੇ ਬਾਈ ਆਪਣੇ ਕੋਲ?
ਆਪਣੇ ਕੋਲ ਛੇ ਤੋਂ ਸੱਤ ਜਾਨਵਰ ਹੋਇਆ ਕਰਨਗੇ ਜੀ।
ਠੀਕ ਆ, ਤੇ ਗਾਵਾਂ ਹੀ ਕਿ ਮੱਝਾਂ ਵੀ ਬਈ?
ਮੱਝਾਂ ਵੀ ਹੈ ਜੀ, ਗਾਈਆਂ ਵੀ ਹੈ ਜੀ।
ਠੀਕ ਆ।
ਇਸ ਟਾਈਮ ਤੇ ਪੰਜ ਗਾਈਆਂ, ਇੱਕ ਮੱਝ ਹੈ ਜੀ।
ਠੀਕ ਆ, ਸੂਈਆਂ ਸਵਾਈਆਂ ਹੀ ਗਾਵਾਂ ਹਨਾ ਬਈ?
ਹਾਂ, ਤਾਜ਼ੀਆਂ ਸੂਈਆਂ ਸਾਰੀਆਂ।
ਠੀਕ ਆ, ਤੇ ਨੰਬਰ ਦੀ ਗੱਲ ਕਰੀਏ ਵੀ ਨੰਬਰ ਕੀ ਆ ਆਪਣਾ?
ਚੁਰਾਨਵੇਂ ਇੱਕ ਛਿਹੱਤਰ ਗਿਆਰਾਂ ਸੱਤ ਅਠਾਸੀ ਜੀ।
ਹਾਂਜੀ। ਠੀਕ ਆ। ਲਓ ਵੀ ਸੁਬਾਹ ਦੇ ਜੇ ਗੱਲ ਕਰੀਏ ਨਾ ਸੱਤ ਵੱਜ ਚੁੱਕੇ ਆ, ਚਵਾਈ ਇਹਨਾਂ ਦੀ ਹੋਣੀ ਆ। ਤੇ ਜੇ ਗੱਲ ਕਰੀਏ ਦੋਸਤੋ ਪੱਠੇ ਪੁੱਠੇ ਹਜੇ ਪਾਏ ਨਹੀਂਗੇ ਕਿਉਂਕਿ ਪਹਿਲਾਂ ਵੀਡੀਓ ਦੀ ਤਿਆਰੀ ਕਰਨ ਲੱਗ ਗਿਆ ਬਾਈ ਸੁਬਾਹ। ਤੇ ਐਸ ਬਲੈਕ ਰੰਗ ਦੇ ਵਿੱਚ ਵਹਿੜ ਦੀ ਗੱਲ ਕਰੀਏ ਬਈ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਆ, ਇਹ ਫਾਰਮ ਤੋਂ ਆਈ ਆ ਜਾਂ ਘਰੋਂ ਹੀ ਲਈ ਆ ਬਈ ਕਿਸੇ ਦੇ?
ਇਹ ਫਾਰਮ ਤੋਂ ਆਈ ਹੈ ਜੀ।
ਫਾਰਮ ਤੋਂ ਆਈ ਆ। ਠੀਕ ਆ, ਕਿੰਨਵਾਂ ਸੂਆ ਸੂਈ ਆ ਬਈ ਇਹ?
ਤੀਜਾ ਸੂਆ ਸੂਈ ਹੈ ਜੀ।
ਠੀਕ ਆ, ਤੀਜਾ ਸੂਆ ਸੂਈ ਆ। ਬੱਚਾ ਵੱਛੀ ਆ ਬਈ?
ਹਾਂ, ਵੱਛੀ ਜਰਸੀ ਵੱਛੀ ਹੈ ਜੀ।
ਵੱਛੀ ਜਰਸੀ ਆ। ਤੇ ਦੁੱਧ ਦੀ ਗੱਲ ਕਰੀਏ ਵੀ ਦੁੱਧ ਕਿੰਨਾ ਕੁ ਪਾ ਦਿੰਦੀ ਹੈ, ਮਾਲਕਾਂ ਨੇ ਦੱਸਿਆ ਹੋਵੇ?
ਹਾਂਜੀ। ਮਾਲਕਾਂ ਨੇ ਤਾਂ ਪੈਂਤੀ ਤੋਂ ਚਾਲੀ ਲੀਟਰ ਦੱਸਿਆ ਜੀ, ਪਰ ਆਪਣੇ ਕੋਲ ਇਸ ਟਾਈਮ ਤੇ ਵੀਹ ਲੀਟਰ ਤਿਆਰ ਹੈ ਜੀ।
ਠੀਕ ਆ, ਵੀਹ ਲੀਟਰ ਤਿਆਰ ਆ।
ਹਾਂਜੀ।
ਠੀਕ ਆ, ਤੇ ਜੇ ਗੱਲ ਕਰੀਏ ਵੈਸੇ ਐਤਕੀ ਕਿੰਨਾ ਪਾ ਦੂਗੀ ਬਈ?
ਪਾ ਦੂਗੀ ਜੀ ਤੀਹ ਲੀਟਰ ਤੋਂ ਤਰ੍ਹਾਂ ਦੀ ਬੱਤੀ ਲੀਟਰ ਪਾ ਦੂਗੀ।
ਤੀਹ ਲੀਟਰ ਪਾ ਦੂਗੀ।
ਹਾਂਜੀ।
ਇਹ ਤੁਸੀਂ ਦੱਸਦੇ ਸੀ ਤਿਲ ਹੋ ਗਈ ਬਈ ਆਪਣੇ ਆਪਣੇ ਕੋਲੇ ਹੋ ਕੇ ਆਈ?
ਹਾਂ, ਤਿਲ ਲੱਗਦੀ। ਹਾਂ, ਆਪਣੇ ਕੋਲ ਤਿਲ ਹੋ ਗਈ ਜੀ।
ਠੀਕ ਆ, ਸੂਣ ਤੋਂ ਪਹਿਲਾਂ ਹੀ ਹੋ ਗਈ ਸੀ?
ਹਾਂ, ਸੂਣ ਤੋਂ ਪਹਿਲਾਂ ਹੋ ਗਈ ਜੀ।
ਠੀਕ ਆ। ਲਓ ਬਈ ਹਵਾਨੇ ਦੀ ਗੱਲ ਕਰੀਏ ਨਾ, ਥੋੜਾ ਜਿਹਾ ਹਵਾਨਾ ਦਾ ਸਾਈਜ਼ ਹੈਗਾ ਵੱਡਾ।
ਥੋੜ੍ਹਾ ਜਿਹਾ ਪਾਇਆ ਸੀ। ਹਾਂ,
ਇਹ ਨਹੀਂ ਗੱਲ ਕਹਿ ਸਕਦੇ ਵੀ ਟੁੱਟਵਾਂ ਹੋਊਗਾ, ਕਈ ਵਾਰੀ ਬਹਿਣ ਉੱਠਣ 'ਚ ਹੋ ਜਾਂਦਾ, ਪਸ਼ੂ ਦਾ ਥਣ ਮਲਿਆ ਗਿਆ ਜਾਂ ਉਨੀ ਇੱਕੀ ਹੋ ਜਾਂਦਾ। ਤੇ ਬਾਕੀ ਦੋਸਤੋ ਵੱਛੀ ਦੀ ਗੱਲ ਕਰੀਏ ਨਾ, ਵੱਛੀ ਬਾਈ ਦੱਸਦਾ ਸੀ ਵੱਛੀ ਬਹੁਤ ਸੋਹਣੀ ਆ, ਜਿਹੜੇ ਵੀਰ ਤੋਂ ਆਈ ਹੈ ਨਾ ਬਾਈ ਦੱਸਦਾ ਸੀ ਵੱਛੀ, ਉਹ ਆਂਦਾ ਸੀ ਵੀ ਜੇ ਨਹੀਂ ਰੱਖਣੀ ਤਾਂ ਵੱਛੀ ਵੀਹ ਹਜ਼ਾਰ ਦੀ ਕੱਟ ਲਾਂਗੇ।
ਤਾਂ ਵੀਹ ਹਜ਼ਾਰ ਰੁਪਏ ਦੀ ਵੱਛੀ ਲੈ ਲਾਂਗੇ ਜੀ।
ਲਓ ਵੀ ਵੱਛੀ ਚੈੱਕ ਕਰੋ। ਵਹਿੜ ਦਾ ਜੀ ਕੱਦ ਕਾਠ ਗੱਲ ਕਰੀਏ ਨਾ ਸੋਹਣੀ ਆ ਦੋਸਤੋ, ਪੂਰੇ ਵੱਡੇ ਢਾਂਚੇ ਦੇ ਵਿੱਚ ਆ, ਐਚ ਐਫ ਗਾਵਾਂ ਜਿੱਡੀ ਆ। ਤੇ ਜੇ ਗੱਲ ਕਰੀਏ ਨਾ ਜਰਸੀ ਵੱਛੀ ਨੂੰ ਜਨਮ ਦਿੱਤਾ ਇਹਨੇ, ਤੇ ਵੱਛੀ ਦਾ ਜੇ ਗੱਲ ਕਰੀਏ ਨਾ ਕੱਦ ਹੋਣੀ ਚੈੱਕ ਕਰੋ। ਤੇ ਦੋਸਤੋ ਜਦੋਂ ਮਾਂ ਤੇ ਗਈ ਤਾਂ ਅਨੁਮਾਨ ਆ ਵੀ ਸੋਹਣੀ ਜਰਸੀ ਤਿਆਰ ਹੋਊਗੀ। ਥਣ ਹਵਾਨੇ ਦੀ ਤੁਹਾਨੂੰ ਜੱਜਮੈਂਟ ਕਰਾਉਣੇ ਆ। ਇਧਰਲੇ ਪਾਸੇ ਨਾੜਾਂ ਚੈੱਕ ਕਰੋ। ਤੇ ਬਾਕੀ ਦੋਸਤੋ ਗੈਬ ਗੂ ਦੀ ਗੱਲ ਕਰੀਏ, ਬਹੁਤ ਸੋਹਣਾ ਗੈਬ ਆ।
ਬਾਈ ਉਰਲਾ ਥਣ ਬੰਦ ਆ ਇਹਦਾ
ਔਰ ਲਾ ਇੱਧਰ ਮਗਰ ਲਾਈ।
ਬਹਿਣੀ ਵਾਲਾ ਮਗਰਲਾ?
ਹਾਂਜੀ ਹਾਂਜੀ।
ਠੀਕ ਆ। ਲਓ ਵੀ ਇਹ ਥਣ ਦੋਵੇਂ ਚੱਲਦੇ ਹੈਗੇ ਆ।
ਇੱਧਰ ਲਾ, ਇੱਧਰ ਲਾ, ਬੰਦ ਇੱਧਰ ਲਾ।
ਕਬਹਿਣੀ ਵਾਲਾ।
ਹਾਂ,
ਠੀਕ ਆ। ਲਓ ਵੀ ਆਹ ਥਣ ਉਰਲਾ ਚੱਲਦਾ ਬਹਿਣੀ ਵਾਲਾ, ਕਬਹਿਣੀ ਵਾਲਾ ਮਗਰਲਾ। ਤੇ ਬਾਕੀ ਦੋਸਤੋ ਹਵਾਨੇ ਦੀ ਗੱਲ ਕਰੀਏ, ਬਹੁਤ ਸੋਹਣਾ ਵੱਡਾ ਹਵਾਨਾ, ਇਹ ਗੱਲ ਨਹੀਂ ਕੋਈ ਛੋਟਾ ਹੋਊਗਾ ਜਾਂ ਕੋਈ ਟੁੱਟਮਾ ਹੋਊਗਾ। ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਇਸ ਵਕਤ ਵੀਹ ਲੀਟਰ ਤੁਸੀਂ ਚੋ ਕੇ ਲਿਜਾ ਸਕਦੇ। ਲੈ ਵੀ ਖੋਲ ਲਈ ਇੱਕ ਵਾਰੀ ਤੋੜ ਕੇ ਵਿਖਾਈ ਇਹਨੂੰ। ਤੁਰੀ ਜਾਂਦੀ ਤੋਂ ਤੁਸੀਂ ਆਪਦੀ ਜੱਜਮੈਂਟ ਲਾ ਲੈਣੀ ਆ। ਸਵੇਰ ਦੇ ਸੱਤ ਵਜੇ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰੋ ਜੀ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਇਹ ਗੱਲ ਨਹੀਂ ਵੀ ਕੋਈ ਟੁੱਟਮਾ ਹੋਊਗਾ, ਹਵਾਨਾ ਫਿਕਸ ਹੀ ਆ, ਪਰ ਤਿਆਰੀ ਵੇਲੇ ਕਿਤੇ ਬਹਿਣ ਉੱਠਣ ਚ ਹੋ ਗਿਆ ਹੋਣਾ।
ਆ ਬਾਹਰ ਖੋਲੋ ਓਏ।
ਫਾਰਮ ਦੇ ਵਿੱਚੋਂ ਆਈ ਆ, ਬਾਈ ਹਰੀ ਦੱਸਦੇ ਸੀ, ਤੇ ਦੁੱਧ ਚਾਲੀ ਲੀਟਰ ਦੇ ਲਗਭਗ ਕੱਢਿਆ। ਮੋੜ ਲਓ ਬਾਈ, ਕੋਈ ਗੱਲ ਨਹੀਂ।
ਸੱਤ ਦਿਨ ਹੋ ਗਏ ਸੂਈ ਨੂੰ, ਸੱਤ ਦਿਨ ਹੋ ਗਏ।
ਸੱਤ ਦਿਨ ਹੋ ਗਏ। ਲਓ ਵੀ ਸੱਤ ਦਿਨ ਹੋਏ ਆ ਸੂਈ ਨੂੰ, ਦੇਖ ਸਕਦੇ ਆ। ਬਾਕੀ ਦੋਸਤੋ ਰੇਟ ਦੀ ਗੱਲ ਕਰੀਏ, ਰੇਟ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਆ। ਵੱਛੀ ਚੈੱਕ ਕਰੋ, ਵੱਛੀ ਬਹੁਤ ਸੋਹਣੀ ਆ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਇਹਦਾ ਬਾਈ ਪਚਾਸੀ ਹਜ਼ਾਰ ਰੁਪਏ ਮੰਗਦੇ
ਪਚਾਸੀ ਹਜ਼ਾਰ। ਠੀਕ ਆ, ਮਾਨਤਾਨ ਕਰਾਂਗੇ ਥੋੜਾ ਬਹੁਤਾ।
ਆ, ਕਰ ਲਾਂਗੇ ਮੌਕੇ ਤੇ ਬਾਈ।
ਲਓ ਵੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ। ਵੱਛੀ ਚੰਗੀ ਹੈ, ਜਿਹੜੇ ਵੀਰ ਨੇ ਦੋਸਤੋ ਨਹੀਂ ਵੀ ਲੈਣੀ ਤਾਂ ਬਾਈ ਕਹਿੰਦਾ ਵੀਹ ਹਜ਼ਾਰ ਦੀ ਆਪਾਂ ਕਟਾ ਦਿਆਂਗੇ। ਜਿਹੜੇ ਵੀਰ ਤੋਂ ਗਾਂ ਆਈ ਉਹ ਆਂਦਾ ਸੀ ਵੀਹ ਹਜ਼ਾਰ ਦੀ ਅਸੀਂ ਵੱਛੀ ਕੱਟ ਲਾਂਗੇ। ਇਸ ਤੋਂ ਇਲਾਵਾ ਬਈ ਆਹ ਦੋ ਨੰਬਰ ਐਚ ਐਫ ਦੀ ਗੱਲ ਕਰੀਏ ਤਾਂ ਇਹ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਆ, ਤੀਜਾ ਸੂਆ ਸੂਈ ਆ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਬਈ ਇਹਨੂੰ?
ਇਹਨੂੰ ਹੋ ਗਏ ਨਾ ਜੀ ਵੀਹ ਦਿਨ ਹੋ ਗਏ ਨੇ, ਵੀਹ ਇੱਕੀ ਦਿਨ।
ਵੀਹ ਇੱਕੀ ਦਿਨ। ਕਿੰਨਾ ਦੁੱਧ ਤਿਆਰ ਆ ਬਈ ਇਸ ਵਕਤ?
ਹਾਂਜੀ, ਇਹਦਾ ਹੈਗਾ ਜੀ ਸੋਲਾਂ ਲੀਟਰ ਤੋਂ ਤਿਆਰ ਹੈ ਜੀ।
ਸੋਲਾਂ ਲੀਟਰ ਚਵਾ ਦਿਆਂਗੇ।
ਹਾਂਜੀ ਹਾਂਜੀ, ਚਵਾ ਦਾਂਗੇ ਜੀ, ਦੋ ਡੰਗ ਚੋ, ਤਿੰਨ ਡੰਗ ਚੋ।
ਠੀਕ ਆ। ਸੂਆ ਤੀਜਾ ਹੀ ਸੂਈ ਹੈ ਨਾ?
ਹਾਂ, ਤੀਜਾ ਸੂਈ ਹੈ ਜੀ।
ਲਓ ਵੀ ਤੀਜਾ ਸੂਆ ਸੂਈ ਆ। ਬੱਚਾ ਕੀ ਆ ਬਈ ਇਹਦੇ ਮਗਰ?
ਬੱਚਾ ਜੀ ਅੰਦਰ ਖੜਾ ਸਾਹਮਣੇ।
ਲਓ ਵੀ ਬੱਚਾ ਵਿਖਾ ਦਿੰਨੇ ਆ, ਵੀਹਾਂ ਦਿਨਾਂ ਦੀ ਸੂਈ ਆ। ਆਹ ਬੱਚਾ ਚੈੱਕ ਕਰ ਸਕਦੇ ਆ। ਤੇ ਦੁੱਧ ਠੀਕ ਇਸ ਵਕਤ ਸੋਲਾਂ ਲੀਟਰ ਹੈਗਾ।
ਵੀਹ ਲੀਟਰ ਤੋਂ ਜ਼ਿਆਦਾ ਦੱਸਿਆ ਮਾਲਕਾਂ ਨੇ ਆਪਾਂ ਦੁੱਧ ਦਾ। ਹਾਂਜੀ ਹਾਂਜੀ।
ਲਓ ਵੀ ਇਸ ਵਕਤ ਸੋਲਾਂ ਲੀਟਰ ਤੁਸੀਂ ਚੋ ਕੇ ਲਿਜਾ ਸਕਦੇ ਆ। ਵੈਸੇ ਬਾਈਆਂ ਦਾ ਮਾਲਕਾਂ ਨੇ ਵੀਹ ਲੀਟਰ ਦਾ ਦੁੱਧ ਦੱਸਿਆ। ਬਾਕੀ ਕੋਈ ਵੀਰ ਖਰੀਦਣੀ ਚਾਹੁੰਦਾ ਤੇ ਉਹ ਆਪਦੀ ਸਮਝ ਨਾਲ ਖਰੀਦ ਲੇ, ਕਿਉਂਕਿ ਸੇਵਾ ਸੰਭਾਲ ਦੇ ਸਿਰ ਤੇ ਹੁੰਦਾ।
ਇਹਦੇ ਪੱਠੇ ਨਹੀਂ ਮੈਂ ਭੁੱਖੇ ਖੜੀਆਂ ਇੱਥੇ।
ਸਹੀ ਗੱਲ ਆ, ਆਪਾਂ ਪਹਿਲਾਂ ਦੱਸ ਹੀ ਦਿੱਤਾ ਕਿਉਂਕਿ ਸਵੇਰ ਵੀਡੀਓ ਦੀ ਤਿਆਰੀ ਹੋਣ ਲੱਗ ਗਈ ਸੀ, ਬਾਈ ਹਰੀ ਕਰਨ ਲੱਗ ਗਏ ਸੀ, ਇਸੇ ਕਰਕੇ ਹਜੇ ਪੱਠੇ ਨਹੀਂ ਪਾਏ। ਦੇਖ ਸਕਦੇ ਆ ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਸੋਹਣਾ ਹਵਾਨਾ ਤਿਆਰ ਆ। ਥਣਾਂ ਦਾ ਸਾਈਜ਼ ਦੀ ਗੱਲ ਕਰੀਏ, ਹੱਥੀ ਚਵਾਈ ਵਾਲਾ ਸੋਹਣਾ ਥਣ ਲੱਗਿਆ। ਨਾੜਾ ਹਵਾਨੇ ਦੇ ਉੱਤੇ ਚੈੱਕ ਕਰ ਸਕਦੇ ਆ ਤੇ ਮਿਲਕ ਵੇਨ ਵੀ ਚੰਗੀ ਆ।
ਖੋਲੀ।
ਸੋਹਣਾ ਕੱਦ ਕਾਠ। ਹਾਂ ਬਈ ਖੋਲ ਤੋੜ ਕੇ ਵਿਖਾ ਕਰੀ।
ਇਸ ਵਕਤ ਸੋਲਾਂ ਲੀਟਰ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਕੋਈ ਵੀਰ ਦੂਰ ਨੇੜੇ ਤੋਂ ਆਉਂਦਾ ਤੇ ਆਪਦੀ ਤਸੱਲੀ ਇੱਥੇ ਚੁਆਈ ਕਰਕੇ ਕਰ ਲੈਣੀ ਹੈ ਤੁਸੀਂ। ਮੋੜ ਲਓ ਬਈ।
ਸਾਡਾ ਪੱਠੇ ਵਾਲਾ ਬੰਦਾ ਜੇ ਹੋਣਾ, ਪੱਠੇ ਫੇਰ ਹੀ ਪਾਵਾਂਗੇ।
ਠੀਕ,
ਉਹ ਬੱਚੀ ਬਾਈ ਟਾਈਟ ਕਰੀ।
ਲਓ ਬਈ, ਹਵਾਨੇ ਪੱਖ ਤੋਂ ਸਾਫ ਸੁਥਰੀ ਹੈ ਇਹ ਵੈੜ। ਜੇ ਗੱਲ ਕਰੀਏ ਥਣਾਂ ਦਾ ਸਾਈਜ਼ ਵੀ ਸੋਹਣਾ। ਬੱਚਾ ਤੁਹਾਨੂੰ ਦੁਬਾਰੇ ਫੇਰ ਨਿਗਾਹ ਮਰਾ ਦਿੰਦੇ ਆ, ਅਨੁਮਾਨ ਹੋ ਜੂ ਬਾਈਆਂ ਦਾ ਵੀਹ ਦਿਨਾਂ ਦੀ ਸੂਈ ਆ। ਦੇਖ ਸਕਦੇ ਆ ਬੱਚਾ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਏ ਜੀ।
ਪੈਂਹਠ ਹਜ਼ਾਰ। ਥੋੜਾ ਬਹੁਤਾ ਇਹ ਚੋਂ ਹੀ ਮਾਨਤਾਨ ਕਰਦੇ ਆ।
ਹਾਂ, ਕਰ ਲਾਂਗੇ ਮੌਕੇ ਤੇ ਕੋਈ ਗੱਲ ਨਹੀਂ, ਕਰ ਲਾਂਗੇ।
ਠੀਕ ਆ, ਲਓ ਵੀ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ। ਇਸ ਤੋਂ ਇਲਾਵਾ ਬਈ ਆ ਤਿੰਨ ਨੰਬਰ ਗਾਂ ਦੀ ਗੱਲ ਕਰੀਏ,
ਇਹ ਪਹਿਲਣ ਹੈ ਜੀ।
ਪਹਿਲਾ ਸੂਆ ਸੂਈ ਹੈ ਵੈੜ।
ਹਾਂਜੀ ਹਾਂਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਅੱਛਾ, ਇਹਦਾ ਤਾਂ ਛੇਵਾਂ ਦਿਨ ਹੀ ਹੋਏ ਜੀ।
ਛੇਵਾਂ ਕੁ ਦਿਨ ਇਹਨੂੰ ਹੋ ਗਿਆ।
ਹੂੰ।
ਠੀਕ ਹੈ, ਕਿੰਨਾ ਇਸ ਵਕਤ ਦੁੱਧ ਤਿਆਰ ਆ ਬਈ ਇਹਦੇ ਥੱਲੇ?
ਇਹ ਹੁਣ ਤਾਂ ਚੌਦਾਂ ਕੁ ਲੀਟਰ ਦੁੱਧ ਆ ਜੀ।
ਠੀਕ ਆ, ਵੈਸੇ ਠੀਕ ਆ, ਕਿੰਨਾ ਕੁ ਪਾ ਦੂਗੀ ਬਈ?
ਪਹਿਲਾਂ ਪਹਿਲਣ ਹੈ ਜੀ।
ਹਾਂ, ਵੀਹ ਲੀਟਰ ਕਰ ਜੂਗੀ।
ਇਹ ਵੀਹ ਲੀਟਰ ਕਰ ਜੂਗੀ ਆਰਾਮ ਨਾਲ। ਹਾਂ ਹਾਂ, ਆਰਾਮ ਨਾਲ ਖੁੱਲ੍ਹਾ ਕਰ ਜੂਗੀ।
ਠੀਕ ਆ, ਜੇ ਆਪਾਂ ਚਵਾ ਕੇ ਦੇਈਏ ਵੀਹ ਲੀਟਰ ਕਿੰਨੇ ਦਿਨਾਂ ਨੂੰ ਚਵਾ ਦਿਆਂਗੇ?
ਬਹੁਤ ਸੋਹਣੀ ਚਵਾਈ ਹੈ। ਹਫ਼ਤੇ ਤੱਕ ਹੀ ਕਰਵਾ ਦੇ, ਪਹਿਲੇ ਕਰਵਾ ਦੇ।
ਹਫ਼ਤੇ ਤਾਈਂ ਚਵਾ ਦਿਆਂਗੇ, ਕੋਈ ਅੱਜ ਸਾਈ ਕਰ ਲਏ ਭਾਵੇਂ।
ਹਾਂ ਹਾਂ ਹਾਂ
ਠੀਕ ਆ, ਬੱਚਾ ਬੱਚਾ ਹੀ ਇਹਦੇ ਮਗਰ ਵੀ ਆ ਬੱਚਾ ਇਹਦਾ।
ਹਾਂ। ਅੱਛਾ ਜੀ। ਨਾੜੂਆ ਨਾੜੂਆ ਨਾਲ ਹੀ ਹੋ ਜੀ।
ਠੀਕ ਆ, ਲਓ ਵੀ ਸੋਲਾਂ ਲੀਟਰ ਦੇ ਲਗਭਗ ਬਾਈਆਂ ਦਾ ਪਹਿਲੇ ਸੂਏ ਤਿਆਰ ਆ ਇਸ ਵਕਤ। ਪੰਜ ਤੋਂ ਛੇ ਦਿਨ ਹੋ ਗਏ ਸੂਈ ਨੂੰ। ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ, ਸੋਹਣੀ ਫੇਸ ਬਿਊਟੀ ਦੇ ਵਿੱਚ ਆ। ਹਵਾਨੇ ਦੀ ਗੱਲ ਕਰੀਏ ਤਾਂ ਦੋਸਤੋ ਹਵਾਨਾ ਵੀ ਸੋਹਣਾ ਤਿਆਰ ਕੀਤਾ ਹੋਇਆ, ਕੋਈ ਟੁੱਟਮਾ ਨਹੀਂ ਤੇ ਕੋਈ ਫੋੜ ਛਾਂਗ ਨਹੀਂ, ਵੇਖ ਸਕਦੇ।
ਟਾਇਟ ਆ ਜੀ।
ਤੇ ਥਣਾਂ ਦੇ ਸਾਈਜ਼ ਦੀ ਗੱਲ ਕਰੀਏ, ਹੱਥੀ ਚਵਾਈ ਵਾਲਾ ਥਣ, ਇਹ ਨਹੀਂ ਗੱਲ ਕੋਈ ਛੋਟਾ ਥਣ ਹੋਊਗਾ, ਦੇਖ ਸਕਦੇ ਆ। ਹਵਾਨਾ ਕਰਮ ਵਾਲੀ ਦਾ ਫਿਕਸ। ਲੈ ਵੀ ਇਹਨੂੰ ਵੀ ਖੋਲ ਕੇ ਕਰੀ ਗੇੜਾ ਇਹਦਾ ਵੀ ਕਢਵਾ ਦੀ। ਬਾਕੀ ਬਾਈ ਹਰੀ ਜਾਂਦੇ ਵੀਹ ਲੀਟਰ ਦੀ ਗਾਰੰਟੀ ਤੇ ਦੇ ਦਿਆਂਗੇ, ਕੋਈ ਵੀਰ ਭਾਵੇਂ ਦੀ ਅੱਜ ਸਾਈ ਕਰ ਲੇ ਤੇ ਵੀਹ ਲੀਟਰ ਵੀ ਚਵਾ ਵੀ ਦੇਵਾਂਗੇ ਕੋਈ ਪੰਜ ਸੱਤ ਦਿਨਾਂ ਤਾਈਂ। ਦੇਖ ਸਕਦੇ ਆ, ਹਵਾਨਾ ਸੋਹਣਾ ਫਿਕਸ, ਥਣ ਹੱਥੀ ਚਵਾਈ ਵਾਲਾ। ਮੋੜ ਲਾ ਬਈ ਤੂੰ। ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਚੰਗੀ ਆ, ਚੰਗੀ ਫੇਸ ਬਿਊਟੀ ਦੇ ਵਿੱਚ ਆ। ਪਹਿਲੇ ਸੂਏ ਅਨੁਮਾਨ ਆ ਵੀ ਵੀਹ ਲੀਟਰ ਦੇ ਲਗਭਗ ਇਹਨੇ ਦੁੱਧ ਪਾ ਦੇਣਾ। ਬਾਕੀ ਰੇਟ ਦੀ ਗੱਲ ਕਰੀਏ ਤਾਂ ਦੋਸਤੋ ਆਪਾਂ ਇਸ ਘਰ ਦੇ ਵਿੱਚੋਂ ਵੀਡੀਓ ਕਵਰ ਕਰਨ ਲੱਗੇ ਆ ਪਹਿਲੀ, ਤੇ ਬਾਈ ਨੂੰ ਦੱਸਿਆ ਵੀ ਰੇਟ ਤੂੰ ਕਰਨੇ ਜਾਇਜ਼, ਇਹ ਗੱਲ ਨਾ ਹੋਵੇ ਮੁੜ ਕੇ ਤੂੰ ਕਹੀ ਜਾਵੇਂ ਵੀ ਫੋਨ ਨਹੀਂ ਆਂਦੇ, ਫੋਨ ਆਉਣੇ ਆ ਰੇਟ ਦੇ ਸਿਰ ਤੇ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ
ਇਹਦਾ ਮੰਗਦੇ ਤਾਂ ਪਚਾਸੀ ਹਜ਼ਾਰ ਆ, ਫਿਰ ਵੇਖ ਲੈ ਜਿਹੋ ਜਿਹਾ ਗਾਹਕ ਉਵੇਂ ਕਰਦੇ ਆਪਾਂ।
ਠੀਕ ਆ, ਠੀਕ ਆ ਵੀ ਜਾਣੀ ਕਿ ਮੌਕੇ ਤੇ ਮਾਨਦਾਨ ਕਰ ਲਾਂਗੇ।
ਹਾਂ ਹਾਂ, ਵੈੜ ਬਹੁਤ ਚੰਗੀ ਕੁਆਲਿਟੀ ਦੀ ਵੈੜ ਆ ਜੀ।
ਲਓ ਵੀ ਸਹੀ ਗੱਲ ਆ ਵੀ ਸੋਹਣੀ ਆ। ਜੇ ਗੱਲ ਕਰੀਏ ਨਾ ਹਵਾਨੇ ਪੱਖ ਤੋਂ ਬਿਲਕੁਲ ਸਾਫ ਸੁਥਰੀ ਆ। ਜੇ ਗੱਲ ਕਰੀਏ ਦੋਸਤੋ, ਹਜੇ ਛੇ ਦਿਨ ਹੀ ਹੋਏ ਆ, ਅਨੁਮਾਨ ਆ ਵੀ ਦੁੱਧ ਤੇ ਇਹਨੇ ਪਹਿਲੇ ਸੂਏ ਚੰਗੇ ਦੁੱਧ ਤੇ ਆ ਜਾਣਾ।
ਵੀਹ ਲੀਟਰ ਤੇ ਆ ਜਾਣਾ ਜੀ ਆਰਾਮ ਨਾਲ ਜੀ।
ਸਹੀ ਗੱਲ ਆ, ਸਹੀ ਗੱਲ ਆ। ਲਓ ਵੀ ਬੱਚੇ ਇੰਨੀ ਨਿਗਾਹ ਤੁਹਾਨੂੰ ਮਰਾ ਦਿੰਨੇ ਆ।
ਨਾੜੂਆ ਨਾਲ ਬੱਚੇ।
ਤੇ ਇਸ ਤੋਂ ਇਲਾਵਾ ਬਈ ਆ ਸਾਹੀਵਾਲ ਅੰਗ 'ਚ।
ਹਾਂ, ਇਹ ਵੀ ਇਹ ਵੀ ਤਿਲ ਆ ਜੀ।
ਠੀਕ ਆ, ਇਹਦੀ ਗੱਲ ਕਰੀਏ ਤਾਂ ਬਈ ਇਹ ਵੀ ਤਿਲ। ਠੀਕ ਹੈ, ਇਹ ਪਹਿਲਾਂ ਹੀ ਤਿਲ ਸੀ ਕਿ ਆਪਣੇ ਕੋਲੇ ਆ ਕੇ?
ਨਹੀਂ, ਤਿਲ ਹੀ ਸੀਗੀ ਵੀਰੇ।
ਠੀਕ ਆ, ਤੇ ਇਹ ਵੀ ਸੂਈ ਸਵਾਈ ਹੈ ਹਨਾ ਬਈ?
ਹਾਂ, ਸੂਈ ਸਵਾਈ ਆ ਤਾਂ ਬੱਚਾ ਨਾਲ ਹੀ ਖੜਾ ਹੋਇਆ। ਅੱਛਾ ਵੀ ਬੱਚਾ।
ਠੀਕ ਆ, ਕਿੰਨੇ ਦਿਨ ਹੋ ਗਏ ਬਈ ਸੂਈ ਨੂੰ?
ਇਹਨੂੰ ਹੋ ਗਏ ਨੇ ਪੰਦਰਾਂ ਕੁ ਦਿਨ।
ਪੰਦਰਾਂ ਦਿਨ ਦੇ ਲਗਭਗ।
ਹਾਂਜੀ,
ਠੀਕ ਹੈ, ਕਿੰਨਵਾਂ ਸੂਆ ਸੂਈ ਹੈ ਬਈ?
ਤੀਜਾ ਕਹਿ ਕੇ ਦਿੱਤੀ ਜੀ ਆਪਾਂ ਨੂੰ।
ਠੀਕ ਹੈ, ਤੀਜਾ ਕਹਿ ਕੇ। ਤੇ ਦੁੱਧ ਦੀ ਗੱਲ ਕਰੀਏ ਬਈ, ਦੁੱਧ ਇਸ ਵਕਤ ਕਿੰਨਾ ਤਿਆਰ ਆ?
ਦੁੱਧ ਸੋਲਾਂ ਸਤਾਰਾਂ ਲੀਟਰ ਹੈਗਾ ਜੀ।
ਠੀਕ ਆ, ਮਾਲਕ ਕੀ ਕਹਿੰਦੇ ਸੀ, ਕਿੰਨਾ ਦੁੱਧ ਦਿੰਦੀ ਹੈ ਬਈ?
ਮਾਲਕ ਨੇ ਤਾਂ ਆਪਾਂ ਨੂੰ ਬਾਰਾਂ ਲੀਟਰ ਕਹਿ ਕੇ ਦਿੱਤਾ ਸੀਗਾ ਜੀ, ਤੇ ਫਿਰ ਵਧੀ ਗਈ ਇਸ ਤੇ ਹਜੇ ਤੱਕ ਵੀ ਵਧੀ ਜਾਂਦੀ, ਦਿਨੋਂ ਦਿਨ ਵਧੀ ਜਾਂਦੀ ਹੈ।
ਠੀਕ ਆ,
ਹੁਣ ਮਾਲਕ ਵਾਪਸ ਵੀ ਕਰਾਉਂਦੇ ਸੀ।
ਅੱਛਾ ਅੱਛਾ, ਠੀਕ ਆ,
ਹਾਂ, ਇਸ ਟਾਈਮ ਤੇ ਸਾਡੇ ਕੋਲ ਸੋਲਾਂ ਸਤਾਰਾਂ ਲੀਟਰ ਨੈਟ ਤਿਆਰ ਆ, ਵੀ ਕੋਸ਼ਿਸ਼ ਆ ਵੀ ਹੋਰ ਵੱਧ ਸਕਦੀ ਹੈ।
ਠੀਕ ਹੈ, ਠੀਕ ਆ। ਇਹ ਮਾਲਕਾਂ ਨੇ ਮਗਰਲੇ ਦੋ ਸੂਏ ਚੋਈ ਆ ਤੇ ਉਹਨਾਂ ਕੋਲੇ ਜਾਣੀ ਕਿ ਤੇਰਾਂ ਕੁ ਲੀਟਰ ਦੇ ਲਗਭਗ।
ਹਾਂ, ਨਹੀਂ, ਜਦੋਂ ਤਿਲ ਨਹੀਂ ਸੀ ਉਦੋਂ ਵੀਹ ਲੀਟਰ ਤਿਆਰ ਸੀਗਾ ਜੀ।
ਅੱਛਾ, ਠੀਕ
ਹਾਂ, ਪਹਿਲੇ ਸੂਏ,
ਠੀਕ ਹੈ, ਦੂਜੇ ਸੂਏ ਤਿਲ ਹੋ ਗਈ ਸੀ।
ਦੂਜੇ ਸੂਏ
ਤੇ ਹੁਣ ਇਸ ਵਕਤ ਕਿੰਨਾ ਦੱਸਿਆ ਦੁੱਧ?
ਸੋਲਾਂ ਸਤਾਰਾਂ ਲੀਟਰ ਦੁੱਧ ਹੈਗਾ ਜੀ।
ਸੋਲਾਂ ਸਤਾਰਾਂ ਲੀਟਰ ਚਵਾ ਦਿਆਂਗੇ ਜਾਣੀ ਕਿ।
ਹਾਂ, ਦੋ ਦੋ ਦਿਨ ਚੋਵੋ, ਚਾਰ ਦਿਨ ਚੋਵੋ, ਕੋਈ ਚੱਕਰ ਨਹੀਂ।
ਠੀਕ ਆ, ਚਵਾਈ ਇਹਨੂੰ ਠੰਡੀ ਸੀਲ ਆ।
ਬਹੁਤ ਵਧੀਆ ਜੀ, ਬਹੁਤ ਵਧੀਆ, ਜਿਵੇਂ ਮਰਜੀ।
ਇਹਦੇ ਮਗਰ ਵੀ ਬੱਚਾ ਬੱਚਾ ਹੀ ਆ।
ਹਾਂ, ਅੱਛਾ ਹੀ ਹੈ ਜੀ ਇਸ ਤਰ੍ਹਾਂ।
ਲਓ ਵੀ ਆਹ ਬੱਚਾ ਤੇ ਚੈੱਕ ਕਰ ਸਕਦੇ ਆ। ਬਾਕੀ ਠੰਡੀ ਸੀਲ ਬਹੁਤ ਆ, ਥਣਾ ਦਾ ਸਾਈਜ਼ ਚੈੱਕ ਕਰ ਸਕਦੇ ਆ।
ਹੂੰ ਕੋਈ ਚੱਕਰ ਨਹੀਂ, ਜਿਵੇਂ ਮਰਜੀ। ਹੂੰ
ਥਣਾ ਦਾ ਸਾਈਜ਼ ਜੇ ਗੱਲ ਕਰੀਏ ਨਾ ਦੋਸਤੋ, ਉਰਲਾ ਬਹਿਣੀ ਵਾਲਾ ਥਣ ਤਿਲ ਹੈਗਾ, ਨਿਗਾਹ ਮਾਰ ਸਕਦੇ ਆ। ਬਾਕੀ ਤਿੰਨੇ ਥਣ ਸੇਮ ਹੀ। ਸੋਲਾਂ ਸਤਾਰਾਂ ਲੀਟਰ ਦੇ ਲਗਭਗ ਤੁਸੀਂ ਇੱਥੇ ਚੋ ਕੇ ਲੈ ਜਾਣਾ। ਠੰਡੀ ਸੀਲ ਬਹੁਤ ਆ ਕਰਮ ਵਾਲੀ।
ਗਾਡਰ ਵੀ ਲਈ ਹੈ।
ਦੇਖ ਸਕਦੇ ਆ ਥਣਾ ਦਾ ਸਾਈਜ਼। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਇਹਦੇ ਬਾਰੇ ਵੀ ਆ ਕੇ ਕਰ ਲੈਣੀ ਹੈ ਦੋਸਤੋ। ਸੋਹਣੀ ਆ, ਜੇ ਗੱਲ ਕਰੀਏ ਸਿੰਗ ਹੈਗੇ ਆ, ਬਾਕੀ ਸੀਲ ਸਾਊ ਆ। ਤੇ ਤੋਰ ਕੇ ਤੁਹਾਨੂੰ ਇਹ ਵੀ ਇੱਕ ਵਾਰੀ ਨਿਗਾਹ ਮਰਾ ਦਿੰਨੇ ਆ। ਲੈ ਵੀ ਖੋਲ ਲਈ ਇੱਕ ਵਾਰੀ। ਲਓ ਵੀ ਤੋਰ ਕੇ ਤੁਹਾਨੂੰ ਇਹ ਵੀ ਇੱਕ ਵਾਰੀ ਨਿਗਾਹ ਮਰਾ ਦਿੰਨੇ ਆ।
ਅੰਦਰ ਕਰ ਲੋ, ਪਹਿਲਾਂ ਚੋਵੋ, ਹੋਰ ਵੀ ਖਰੇ
ਬਈ ਗਾਂ ਬੰਨ ਕੇ ਨਾ ਤੂੰ ਚਾਹ ਪੀ ਲੈ।
ਸਤਾਰਾਂ ਲੀਟਰ ਦੇ ਲਗਭਗ ਤੁਸੀਂ ਇੱਥੋਂ ਦੁੱਧ ਚੋ ਕੇ ਲਿਜਾ ਸਕਦੇ ਆ। ਬਾਕੀ ਕਰਮਾਂ ਵਾਲੀ ਨਾ ਸੀਲ ਸਾਊ ਬਹੁਤ ਆ। ਸਿੰਗਾਂ ਦਾ ਜੇ ਕੋਈ ਪਸ਼ੂ ਸੀਲ ਸਾਊ ਆ ਤਾਂ ਕੋਈ ਵੱਟਾ ਨਹੀਂ ਹੁੰਦਾ। ਜੇ ਗੱਲ ਕਰੀਏ ਕਰਮਾਂ ਵਾਲੀ ਸੀਲ ਸਾਊ ਬਹੁਤ ਆ। ਇਹ ਨਹੀਂ ਗੱਲ ਵੀ ਕੋਈ ਭੱਜਾ ਨੱਸੀ ਕਰਦੀ ਹੋਊਗੀ।
ਚਾਰੂ ਵੀ ਬਹੁਤ ਆ।
ਇਹ ਤਾਂ ਮੱਝ ਯਾਰ।
ਸਹੀ ਗੱਲ ਆ। ਬਾਕੀ ਜਿਵੇਂ ਸਾਹੀਵਾਲ ਤੇ ਇਹਦਾ ਦੁੱਧ ਵੀ ਸੰਘਣਾ ਹੁੰਦਾ।
ਇਹ ਦੂਜੇ ਦੂਜੇ ਨੰਬਰ ਤੇ ਇੱਕ ਹੋਰ ਗੱਲ ਹੈ ਜੀ, ਮੱਝ ਦੀ ਫੈਟ ਪੈਂਹਠ ਰੁਪਏ ਪੈਂਦੀ ਹੈ, ਇਹਦੀ ਸੱਠ ਰੁਪਏ ਪੈਂਦੀ ਹੈ।
ਠੀਕ ਆ, ਯਾਨੀ ਕਿ ਪੰਜ ਰੁਪਈਆਂ ਦੇ ਵਟਾ।
ਪੰਜ ਰੁਪਏ ਦਾ ਵੱਟਾ, ਦੋ ਮੱਝਾਂ ਦਾ ਦੁੱਧ ਹੈ।
ਸਹੀ ਗੱਲ ਆ। ਤੇ ਬਾਕੀ ਇੰਨੇ ਦੀ ਮੱਝ ਦੇਣੀ ਵੀ ਨਹੀਂ ਜਿਹੜਾ ਰੇਟ ਆਪਾਂ ਇਹਦਾ ਕਰਨਾ।
ਹਾਂ, ਰੇਟ ਬਹੁਤ ਥੋੜਾ ਜੀ ਇਹਦਾ।
ਸਹੀ ਗੱਲ ਆ। ਤੇ ਰੇਟ ਦੀ ਗੱਲ ਕਰੀਏ ਵੀ ਕੀ ਰੇਟ?
ਰੇਟ ਚਾਲੀ ਹਜ਼ਾਰ ਰੁਪਏ ਜੀ ਇਹਦਾ।
ਠੀਕ ਆ। ਵੀ ਜੇ ਆਪਾਂ ਗੱਲ ਕਰੀਏ ਉਹ ਇਹ ਇਹਦੀਆਂ,
ਪਹਿਲੀ ਵੀਡੀਓ ਆਪ ਨੂੰ ਬਚੇ ਨਾ ਬਚੇ, ਪਰ ਗਾਹਕ ਆਪ ਨੂੰ ਆ ਕੇ ਦਰਸ਼ਨ ਤਾਂ ਕਰੇ।
ਸਹੀ ਗੱਲ ਆ, ਸਹੀ ਗੱਲ ਆ।
ਹਾਂ
ਜੇ ਮੱਝ ਇੱਕ ਚ ਹੀ ਰੁਪਈਏ ਵੜ ਜਾਣਗੇ ਤਿੰਨਾਂ ਗਾਵਾਂ ਦੇ, ਜੇ ਗੱਲ ਕਰੀਏ ਵੀ ਦੁੱਧ ਮੱਝ ਵਰਗਾ ਹੀ, ਤੇ ਮੱਝ ਸਤਾਰਾਂ ਲੀਟਰ ਦਿੰਦੀ ਵੀ ਨਹੀਂ।
ਹਾਂ, ਦੁੱਧ ਮੱਝ ਗਿਆ। ਦੂਜੇ ਨੰਬਰ ਤੇ ਜਿਵੇਂ ਮਰਜ਼ੀ ਇਹਨੂੰ ਕਰੀ ਆ, ਕੋਈ ਐ ਪੈ ਨਹੀਂਗਾ ਵੀ ਜਮਾ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ। ਤੇ ਜੇ ਮੱਝ ਦੀ ਗੱਲ ਕਰੀਏ ਚਾਲੀ ਹਜ਼ਾਰ ਦੀ ਲੈ ਕੇ ਤੇ ਸਤਾਰਾਂ ਲੀਟਰ ਉਹਦੇ ਥੱਲੋਂ ਚੋਇਆ ਨਹੀਂ ਜਾਣਾ, ਇਹ ਸਤਾਰਾਂ ਲੀਟਰ ਆਪਾਂ ਚਵਾ ਕੇ ਦੇ ਦੇਣਾ। ਤੇ ਇਸ ਤੋਂ ਇਲਾਵਾ ਬਈ ਆਹ
ਇਹ ਪਹਿਲੇ ਨਹੀਂ ਹੈ।
ਇਹ ਪਹਿਲਾ ਸੂਆ ਸੂਈ ਹੈ।
ਹਾਂ,
ਕਿੰਨਾ ਟਾਈਮ ਹੋ ਗਿਆ ਬਈ ਇਹਨੂੰ?
ਇਹਨੂੰ ਵੀ ਹੋ ਗਏ ਅੱਠ ਦਿਨ ਹੋ ਗਏ ਸੂਈ ਨੂੰ। ਇਹ
ਅੱਠ ਦਿਨ ਦੇ ਲਗਭਗ ਹੋ ਗਏ। ਠੀਕ ਹੈ।
ਪਿਛਲੇ ਪਿਛਲੇ ਵੀਰਵਾਰ ਦੀ ਸੂਈ ਹੈ, ਅੱਠ ਕੇ ਨੌ ਦਿਨ ਹੋ ਗਏ।
ਕਿੰਨਾ ਦੁੱਧ ਤਿਆਰ ਆ ਬਈ ਇਹਦੇ? ਠੀਕ ਆ, ਠੀਕ ਆ।
ਇਹਦਾ ਦਸ ਲੀਟਰ ਦੁੱਧ ਹੈ ਜੀ।
ਦਸ ਲੀਟਰ ਦੇ ਦੂ, ਬਾਰਾਂ ਲੀਟਰ ਦੇ ਲਗਭਗ ਤੇਰਾਂ।
ਹਾਂ, ਕੋਸ਼ਿਸ਼ ਤਾਂ ਹੈ ਗਾਂ ਮਾਲਕਾਂ ਨੇ ਆਪ ਨੂੰ ਬਾਰਾਂ ਲੀਟਰ ਕਿਹਾ, ਆਪਾਂ ਜੋ ਹੈਗਾ ਅੱਜ ਚਵਾਈ ਆ ਉਹ ਦੇ ਦੱਸ ਰਹੇ ਆ।
ਠੀਕ ਆ, ਠੀਕ ਆ।
ਆ ਬੱਚਾ, ਹਾਂ,
ਬੱਚਾ ਇਹਦੇ ਮਗਰ ਵੀ ਬੱਚਾ ਹੀ ਹੈ। ਲਓ ਵੀ ਅੱਛਾ, ਚੈੱਕ ਕਰ ਸਕਦੇ ਆ। ਤੇ ਬਾਕੀ ਥਣ ਇਹਦਾ ਵੀ ਤੁਹਾਨੂੰ ਵਿਖਾ ਦਿੰਨੇ ਆ, ਦੇਖ ਸਕਦੇ ਆ ਥਣਾਂ ਦਾ ਸਾਈਜ਼।
ਬਹੁਤ ਸੋਹਣੀ ਚਵਾਈ ਹੈ ਜੀ ਇਹਦੀ।
ਜੇ ਗੱਲ ਕਰੀਏ ਹੱਥੀ ਚਵਾਈ ਵਾਲਾ ਥਣ ਲੱਗਿਆ, ਗੈਪ ਤਾਂ ਭਾਵੇਂ ਦੀ ਬੇਸ਼ੱਕ ਘੱਟ ਆ ਤੇ ਥਣ ਸੋਹਣਾ ਹੱਥੀ ਚਵਾਈ ਵਾਲਾ। ਤੋੜ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਇਸ ਵਕਤ ਦਸ ਲੀਟਰ ਦੇ ਲਗਭਗ ਬਾਈਆਂ ਦਾ ਤਿਆਰ ਆ ਦੁੱਧ। ਪਹਿਲਾ ਸੂਆ ਸੂਈ ਆ। ਸੀਲ ਸਾਊ ਇਹ ਵੀ ਬਹੁਤ ਆ। ਸਿੰਗਾਂ ਦਾ ਜੇ ਗੱਲ ਕਰੀਏ ਨਾ, ਕੋਈ ਵੱਟਾ ਉਟਾ ਨਹੀਂ ਆ ਇਹਨੂੰ ਵੀ, ਕਿਉਂਕਿ ਸੀਲ ਠੰਡੇ ਪਸ਼ੂ ਨੂੰ ਸਿੰਗਾਂ ਦਾ ਕੋਈ ਐਡਾ ਹੁੰਦਾ ਨਹੀਂ ਗਾ। ਇਹ ਮਾਰਦਾ ਘੂਰਦਾ ਹੋਵੇ ਉਸੇ ਦਾ ਹੀ ਡਰ ਹੁੰਦਾ। ਮੋੜ ਲਾ ਬਈ ਭਾਵੇਂ ਦੀ ਇੱਥੋਂ। ਕਈ ਵੀਰ ਹੌਲੇ ਰੇਟ ਦੀਆਂ ਗਾਵਾਂ ਭਾਲਦੇ ਆ ਦੁੱਧ ਪੀਣ ਨੂੰ, ਘਰੇ ਡੰਗਾ ਲਾਉਣ ਨੂੰ, ਤਾਂ ਸੋਹਣੀਆਂ ਦੋਸਤੋ ਇਹ ਵੀ ਦੁੱਧ ਸੋਹਣਾ ਪਾ ਦੂਗੀ ਬਾਰਾਂ ਤੇਰਾਂ ਲੀਟਰ ਦੇ ਲਗਭਗ। ਇਹਦਾ ਵੀ ਦੋ ਨੰਬਰ ਤੇ ਜਿਹੜੀ ਤੁਹਾਨੂੰ ਸਾਹੀਵਾਲ ਕ੍ਰਾਸ ਜੀ ਵਿਖਾਈ ਹੈ, ਇਹਦਾ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਹੈਗਾ। ਰੇਟ ਬਿਲਕੁਲ ਜਾਇਜ਼। ਤੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਬਾਈ ਪੱਚੀ ਹਜ਼ਾਰ।
ਇਹਦਾ ਪੱਚੀ ਹਜ਼ਾਰ ਰੁਪਏ ਰੇਟ ਹੈ ਜੀ।
ਲਓ ਵੀ ਪੱਚੀ ਹਜ਼ਾਰ ਦੇ ਵਿੱਚ ਨਾ ਦਸ ਕਿਲੋ ਦੁੱਧ ਤਿਆਰ, ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਸੂਈ ਸਵਾਈ ਆ, ਭਾਵੇਂ ਕੋਈ ਪਸ਼ੂ ਲੈਂਦੇ ਆ ਤਾਂ ਸਾਰੇ ਸੂਏ ਸਵਾਏ ਆ, ਤੁਸੀਂ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਖਰੀਦੋ ਜੇ। ਇੱਕ ਮੱਝ ਹੈਗੀ ਆ, ਉਹਦੇ ਬਾਰੇ ਜਾਣਕਾਰੀ ਲੈਂਦੇ ਆ।
ਆ ਅੰਦਰ ਖੜੀ ਆ। ਇਹ ਵੀ ਬਾਈ ਤਾਜੀ ਸੂਈ ਆ?
ਹਾਂਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇੱਕ ਬੱਕਰੀ ਵੀ ਹੈ, ਇਹ ਵੀ ਜ਼ਰੂਰ।
ਠੀਕ ਆ, ਬੱਕਰੀ ਵੀ ਸੇਲ ਕਰਨੀ ਆ?
ਹਾਂ, ਜੈਡ ਬਲੈਕ ਬੀਟਲ।
ਠੀਕ ਆ, ਲਓ ਵੀ ਬੱਕਰੀ ਦੀ ਕੁਆਲਿਟੀ ਚੈੱਕ ਕਰੋ। ਇਹ ਬਾਈ ਸੂਈ ਆ ਕਿ ਗੱਭਣ ਆ ਕਿ
ਨਹੀਂ, ਪਹਿਲਾਂ ਆਈ ਅਜੇ ਤੱਕ ਆ ਸੂਈ ਪਾਠੀ ਹੈ ਜੀ।
ਹਜੇ ਪਾਠੀ ਆ?
ਹਾਂ, ਇਹ ਤੇਈ ਮਹੀਨੇ ਦੀ ਹੋ ਗਈ ਜੀ।
ਕਿੰਨੀ ਉਮਰ ਹੋ ਗਈ ਬਾਈ ਇਹਦੀ? ਤੇਈ ਮਹੀਨਿਆਂ ਦੀ। ਅੱਖ ਵੀ ਬਾਈ ਚਿੱਟੀ ਆ ਹਨਾ, ਕੰਨਾਂ ਕੁੰਨਾਂ ਦੀ ਕੁਆਲਿਟੀ ਵੀ ਸੋਹਣੀ ਆ।
ਚਿੱਟੀ ਚਿੱਟੀ ਜਮਾਂ।
ਇਹ ਵੀ
ਇਹਦੀ ਮਾਂ ਵਿੱਚ ਚੌਂਹਠ ਹਜ਼ਾਰ ਦੀ ਆਪਾਂ ਕੋਟ ਸ਼ਮੀਰ।
ਠੀਕ ਆ, ਚੌਂਹਠ ਹਜ਼ਾਰ ਦੀ ਇਹਦੀ ਮਾਂ ਵੇਚੀ, ਇਹ ਕਰਦੀ ਆ।
ਘਰ ਦੀ ਕਰਦੀ ਹੈ।
ਠੀਕ ਆ, ਲਓ ਵੀ ਕੱਦ ਕਾਠ ਵੀ ਸੋਹਣਾ। ਤੇ ਦੰਦੋ ਕਿਵੇਂ ਆ ਬਈ?
ਬਸ ਤੇਈ ਮਹੀਨੇ ਦੀ ਹੋ ਗਈ, ਪਤਾ ਨੀ ਦੰਦਾਂ ਦਾ ਬਾਰੇ ਤਾਂ ਪਤਾ ਨਹੀਂ ਆਪਾਂ ਨੂੰ।
ਅੱਛਾ, ਤੇਈ ਮਹੀਨਿਆਂ ਦੀ ਹੋ ਗਈ।
ਹਾਂ,
ਤੇ ਇਹਦਾ ਕੋਈ ਰੇਟ?
ਇਹਦਾ ਤੀਹ ਹਜ਼ਾਰ ਰੁਪਏ ਰੇਟ ਹੈ ਜੀ।
ਠੀਕ ਆ, ਇਹ ਅੱਗੇ ਮਿਲਾਤੀ ਕਿ ਨਹੀਂ?
ਨਹੀਂ ਨਹੀਂ ਮਿਲਾਈ ਹਜੇ ਤੇ। ਅਸੀਂ ਚੌਵੀ ਮਹੀਨਿਆਂ ਤੋਂ ਇਰਾਦਾ ਸੀਗਾ ਵੀ ਫਾਰਮਾਂ ਨੂੰ ਪੁੱਛੇ, ਚੌਵੀ ਮਹੀਨਿਆਂ ਤੋਂ ਬਾਅਦ ਮਿਲਾਵਾਂਗੇ।
ਠੀਕ ਠੀਕ ਆ, ਯਾਨੀ ਕੱਦ ਵਜਨ ਤਾਂ ਪੂਰਾ ਕਰੀ ਖੜੀ ਹੈ ਬਈ।
ਪੂਰਾ ਪੂਰਾ ਤਾਂ ਮੈਨੂੰ ਚੜਾ ਕੇ ਲੈ ਜਾਂਦੀ, ਉਹ ਭੱਜ ਜਾਂਦੀ ਹੈ, ਕੰਨ ਫੜ ਕੇ ਬਹਿ ਜਾਣਾ।
ਅੱਛਾ ਅੱਛਾ ਅੱਛਾ, ਉੱਤੇ ਬਹਿ ਜਾਂਦੇ ਆ।
ਹਾਂ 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 ਹਾਂ, ਬਹੁਤ ਜ਼ਬਰਦਸਤ ਚੀਜ਼ ਆ ਵੀ ਐਡੀ।
ਲਓ, ਸਹੀ ਗੱਲ ਆ, ਸਹੀ ਗੱਲ ਆ। ਲਓ ਬਈ ਤਿਆਰੀ ਦੇ ਵਿੱਚ ਆ।
ਹਾਂ
ਜੇ ਗੱਲ ਕਰੀਏ ਕੋਈ ਭਾਵੇਂ ਅੱਜ ਖਰੀਦਦਾ ਨਾ ਆਪਦਾ, ਜਿਹੋ ਜੇ ਮਰਜ਼ੀ ਬੱਕਰੇ ਤੋਂ ਕ੍ਰਾਸ ਕਰਾਓ, ਇਹ ਥੱਲੋਂ ਬਹੁਤ ਸਾਫ ਆ ਹਨਾ।
ਹਾਂ ਹਾਂ ਤਿਆਰੀ ਥਣ ਥਣ ਬਹੁਤ ਸੋਹਣਾ, ਲੱਖ ਰੁਪਏ ਦੀ ਬੱਕਰੀ ਬਣੂਗੀ ਇਹ।
ਸਹੀ ਗੱਲ ਆ, ਸਹੀ ਗੱਲ ਆ। ਕੁਆਲਿਟੀ ਬਹੁਤ ਆ।
ਹਾਂ
ਜੇ ਗੱਲ ਕਰੀਏ ਨੱਕ ਦੀ ਕੁਆਲਿਟੀ ਬਹੁਤ ਆ ਤੇ ਕੰਨਾਂ ਕੁੰਨਾਂ ਦੀ, ਤੇ ਸਿੰਗ ਤਾਂ ਜਮਾਂ ਨਾਲ ਹੀ ਲਾਈ ਬੈਠੀ ਆ।
ਹਾਂ।
ਤੇ ਰੇਟ ਪੈਂਹਠ ਹਜ਼ਾਰ।
ਕਾਹਦਾ?
ਇਹਦਾ ਕੀ ਰੇਟ ਦੱਸਿਆ?
ਤੀਹ ਹਜ਼ਾਰ ਜੀ।
ਤੀਹ ਹਜ਼ਾਰ।
ਹੂੰ।
ਠੀਕ ਆ। ਤੇ ਮੱਝ ਦੀ ਗੱਲ ਕਰੀਏ ਤਾਂ ਬਾਈ ਕਿੰਨਵਾਂ ਸੂਆ ਸੂਈ ਆ?
ਮੱਝ ਤੀਜਾ ਸੂਆ ਸੂਈ ਹੈ ਜੀ, ਆਪਣੇ ਘਰ ਦੀ ਮੱਝ ਹੈ ਜੀ।
ਇਹ ਵੀ ਕਰਦੀ ਆ।
ਹਾਂ, ਇਹ ਘਰ ਦੀ ਮੱਝ ਹੈ ਜੀ।
ਠੀਕ ਆ, ਕਿੰਨਾ ਦੁੱਧ ਆ ਬਈ ਇਹਦੇ ਥੱਲੇ?
ਇਹ ਦਸ ਲੀਟਰ ਹੀ ਹੋਣੇ ਥੱਲੇ।
ਦਸ ਲੀਟਰ ਚਵਾ ਦਿਆਂਗੇ।
ਹਾਂ, ਆਹ ਬੱਚਾ ਬੈਠਾ ਦਾ ਕੱਟਾ ਜੀ।
ਠੀਕ ਆ, ਕੀ ਆ ਬੱਚਾ? ਕੱਟਾ ਹੀ ਆ।
ਸਾਡੇ ਕੋਲ ਕੱਟੇ ਬੱਚੇ ਆ ਸਾਰੇ।
ਠੀਕ ਆ, ਇਹ ਤੀਜਾ ਸੂਆ ਸੂਈ ਆ?
ਹਾਂ, ਤੀਜਾ ਸੂਆ ਸੂਈ ਹੈ ਜੀ।
ਠੀਕ ਆ, ਲਓ ਵੀ ਥਣ ਹਵਾਨੇ ਨੂੰ ਜੱਜਮੈਂਟ ਕਰਾਉਣੇ ਆ। ਕੱਦ ਕਾਠ ਦੀ ਗੱਲ ਕਰੀਏ ਤਾਂ ਮੀਡੀਅਮ ਕੱਦ ਕਾਠ ਦੇ ਵਿੱਚ ਹੈਗੀ ਆ। ਕੋਈ ਵੀਰ ਦੂਰ ਨੇੜੇ ਤੋਂ ਆਵੇ ਕਰਮ।
ਬਹੁਤ ਸੀਲ ਆ ਜੀ। ਚੋਈ ਚੋਈ ਜਾਂਦਾ ਬੰਦਾ ਉੱਠ ਕੇ ਰੋਟੀ ਖਾ ਕੇ ਆ ਜਾਂਦਾ ਵੀ ਕੋਈ ਚੱਕਰ ਨਹੀਂ ਹੈ ਬਈ।
ਠੀਕ ਆ, ਲਓ
ਹਾਂ, ਆ ਦੇਖੋ ਨਾ, ਜਿਵੇਂ ਮਰਜ਼ੀ ਕਰੀਏ। ਲੈ ਲੈ।
ਲਓ ਬਈ ਗਾਵਾਂ ਵਰਗੀ ਆ ਕਰਮਾਂ ਵਾਲੀ, ਇਹ ਗੱਲ ਨਹੀਂ।
ਹਾਂ, ਕੱਟਾ ਛੱਡੋ ਨਾ ਛੱਡੋ ਕੋਈ ਚੱਕਰ ਨਹੀਂ।
ਸਹੀ ਗੱਲ ਆ। ਸਿੰਗ ਵੇਖ ਸਕਦੇ ਆ, ਥੋੜਾ ਜਿਹਾ ਮਗਰ ਤੋਂ ਹੋ ਕੇ ਮੁੜਿਆ ਹੋਇਆ ਤੇ ਮੱਥੇ ਦੇ ਵਿੱਚ ਛੋਟਾ ਜਿਹਾ ਫੁੱਲ ਆ, ਤੋੜ ਕੇ ਤੁਹਾਨੂੰ ਵਿਖਾ ਦਿੰਦੇ। ਤੀਜਾ ਸੂਆ ਸੂਈ ਆ, ਦਸ ਕਿਲੋ ਦੁੱਧ ਤਿਆਰ ਆ। ਕਿੰਨਾ ਕੁ ਪਾਉਂਦੀ ਆ ਬਈ ਵੈਸੇ?
ਇਹ ਪਾਣ ਦੀ ਚੌਦਾਂ ਲੀਟਰ ਦੁੱਧ ਪਾਉਂਦੀ ਹੈ ਜੀ।
ਚੌਦਾਂ ਲੀਟਰ ਦੇ ਲਗਭਗ ਪਾ ਦਿੰਦੀ ਆ।
ਹਾਂ, ਉਹ ਪਸ਼ੂ ਜ਼ਿਆਦਾ ਕਰਕੇ ਸਫਾਈ ਵੀ ਨਹੀਂ ਹੋਈ।
ਸਹੀ ਗੱਲ ਆ ਬਈ, ਕਈ ਵਾਰੀ ਨਹੀਂ ਇੱਧਰ ਧਿਆਨ ਹੁੰਦਾ ਹੈਗਾ।
ਹੁਣ ਪੱਠੇ ਦਾ ਹਜੇ ਨਹੀਂ ਪਾਏ।
ਸਹੀ ਗੱਲ। ਲਓ ਬਈ ਤੋੜ ਕੇ ਤੁਹਾਨੂੰ ਇਹ ਵਿਖਾ ਦਿੰਦੇ ਆ, ਭਾਵੇਂ ਇੱਥੋਂ ਹੀ ਮੋੜਨੀ, ਕੋਈ ਚੱਕਰ ਨਹੀਂ ਬਾਈ। ਕੋਈ ਵੀਰ ਦੂਰ ਨੇੜੇ ਤੋਂ ਆਉਂਦਾ ਨਾ, ਇਹ ਨਾ ਸਮਝੇ ਵੀ ਕੱਦ ਕਾਠ ਨੂੰ, ਮੀਡੀਅਮ ਕੱਦ ਕਾਠ ਦੇ ਵਿੱਚ ਆ। ਕੋਈ ਵੀਰ ਇਹ ਨਾ ਕਹੇ ਵੀ ਇੱਥੇ ਆ ਕੇ ਮੁੜ ਕੇ ਆਪਦੀ ਸੋਚ ਸਮਝ ਨਾ ਲਓ ਜੇ, ਕਿਉਂਕਿ ਜਿਹੜੀ ਚੀਜ਼ ਚੀਜ਼ ਹੋਈ ਆ, ਅਸੀਂ ਤੁਹਾਨੂੰ ਉਹੀ ਦੱਸਣੀ ਆ।
ਭਾਈ ਕਾਲੇ ਆ ਵੇਖ, ਚੁਆਈ ਹੋਈ ਜਾਂਦੀ ਗਾਈਆਂ ਦੀ।
ਠੀਕ, ਲਓ ਵੀ ਇੱਧਰ ਜਿਹੜੀ ਆਪਾਂ ਵੀਡੀਓ ਵਿਖਾਈ ਸੀ ਗਾਵਾਂ ਦੀ ਚਵਾਈ ਹੋਈ ਜਾਂਦੀ ਹੈ, ਦੋਵੇਂ ਪਾਸੇ ਬੈਠ ਕੇ ਚਵਾਈ ਹੁੰਦੀ ਹੈ।
ਬਾਲਟੀ ਲਿਆਇਓ। ਬਾਲਟੀ ਨਹੀਂ ਬਾਈ।
ਜੇ ਗੱਲ ਕਰੀਏ ਇਹ ਮੱਝ ਦਾ ਰੇਟ ਕੀ ਕਰਨਾ ਬਈ?
ਮੱਝ ਦਾ ਰੇਟ ਹੈ ਪਝੱਤਰ ਹਜ਼ਾਰ, ਪਝੱਤਰ ਹਜ਼ਾਰ।
ਕਿੰਨਾ? ਪਝੱਤਰ ਹਜ਼ਾਰ। ਲਓ ਵੀ ਪਝੱਤਰ ਹਜ਼ਾਰ ਰੁਪਇਆ ਰੇਟ ਆ, ਤਾਜੀ ਸੂਈ ਆ, ਦਸ ਕਿਲੋ ਦੁੱਧ ਤਿਆਰ ਆ।
ਲਾਉਣਾ ਲਾਉਣਾ।
ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਕੋਈ ਵੀ ਨਗ ਤੁਸੀਂ ਇੱਥੇ ਆ ਕੇ ਆਪਦੀ ਚੁਆਈ ਕਰ ਸਕਦੇ ਆ, ਦੋ ਟਾਈਮ ਤਿੰਨ ਟਾਈਮ, ਕਿਉਂਕਿ ਸਾਰੇ ਨਗ ਸੂਏ ਸਵਾਏ ਹੈਗੇ ਆ।
ਹੈਲੋ, ਇੱਕ ਮਿੰਟ।
ਲਓ ਵੀ ਦੁੱਧ ਬਾਈਆਂ ਦਾ ਤੁਹਾਨੂੰ ਨਿਗਾਹ ਮਰਾਉਣੇ ਇੱਕ ਵਾਰੀ।
ਤੁਰੰਤ ਪੈਰ ਚੋਵੇ ਦੋ ਡੰਗ ਵਾਲਾ।
ਸਹੀ ਗੱਲ ਆ। ਲਓ ਵੀ ਇੱਕ ਵਾਰੀ ਨਿਗਾਹ ਮਾਰ ਸਕਦੇ ਆ।
ਬਾਲਟੀ ਦਿਓ ਬਾਲਟੀ।
ਕਿੰਨੇ ਕਿਲੋ ਦੀ ਬਾਲਟੀ ਹੋਊਗੀ ਬਾਈ?
ਦਸ ਕਿਲੋ ਦੀ ਬਾਲਟੀ ਹੈ ਜੀ।
ਇਹ ਦਸ ਕਿਲੋ ਦੀ ਹੈਗੀ ਆ?
ਹਾਂ, ਲੇਟ ਹੋ ਗਏ ਨਾ ਹੁਣ।
ਅੱਛਾ ਬਦਲ ਦਿਓ।
ਹੁਣ ਤੜਕੇ ਪੰਜ ਵਜੇ ਚੋ ਜਾਣੇ ਅਸੀਂ, ਦੋ ਤਿੰਨ ਘੰਟੇ ਲੇਟ ਹੋ ਗਈ।
ਅੱਛਾ ਅੱਛਾ, ਹਾਂ ਸਹੀ ਗੱਲ ਆ।
ਹਾਂ,
ਬਾਕੀ ਕੋਈ ਵੀਰ ਦੂਰ ਨੇੜੇ ਤੋਂ ਹੁੰਦਾ ਤੇ ਆਪਦੀ ਇੱਥੇ ਆ ਕੇ ਚਵਾਈ ਕਰ ਲੇ, ਕਿਉਂਕਿ ਵੀਡੀਓ ਕਰਕੇ ਕੁਛ ਤਾਂ ਆਪਾਂ ਲੇਟ ਹੋ ਗਏ ਤੇ ਇੰਨੀ ਤਾਂ ਬਾਈ ਹਰਾਂ ਨੇ ਚਵਾਈ ਥੋੜਾ ਜਿਹਾ ਟਾਈਮ ਨਾਲ ਕਰ ਦੇਣੀ ਸੀਗੀ। ਘੰਟਾ ਕੁ ਡੇਢ ਘੰਟੇ ਵਾਂਗੂ ਲੇਟ ਆ, ਡੇਢ ਘੰਟੇ ਵਾਂਗੂ ਲੇਟ ਆ ਬਾਈ ਹਨਾ?
ਦੋ ਘੰਟੇ ਲੇਟ ਆ ਜੀ।
ਦੋ ਘੰਟੇ ਠੀਕ ਆ। ਲਓ ਵੀ ਦੋ ਘੰਟੇ ਵਾਂਗੂ ਲੇਟ ਹੈਗੇ ਆ। ਤੇ ਬਾਈ ਹਰਾਂ ਦੇ ਸਾਰੇ ਜਾਨਵਰ ਚੋਣ ਵਾਲੇ ਸੀਗੇ, ਇਸੇ ਕਰਕੇ ਥੋੜਾ ਜਿਹਾ ਨਾ ਪਹਿਲਾਂ ਤਾਂ ਧੁੰਦ ਜ਼ਿਆਦੇ ਕਰਕੇ ਵੀਡੀਓ ਅੱਧਾ ਘੰਟਾ ਲੇਟ ਹੋ ਗਈ। ਤੇ ਜਿਹੜੇ ਵੀਰ ਦੇ ਬਾਕੀ ਦੋਸਤੋ ਕੋਈ ਵੀ ਨਗ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਹੈ। ਪਿੰਡ ਹੈਗਾ ਬਾਈ ਦਾ ਭੁੱਲਰ ਤੇ ਜ਼ਿਲ੍ਹਾ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਹੀ ਪੈ ਜਾਂਦੀ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।